ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰੇ YouTube channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ। ਅੱਜ ਆਪਾਂ ਬਣਾਇਆ ਹੈ ਜੀ ਗਜਰੇਲਾ, ਗਾਜਰ ਦਾ ਹਲਵਾ, ਤੇ ਕੁੱਕਰ 'ਚ ਬਣਾਇਆ, ਬਹੁਤ ਜਲਦੀ ਬਣ ਜਾਂਦਾ ਹੈ। ਤੇ ਇਹ ਆਪਾਂ ਹੁਣ ਤੁਹਾਨੂੰ ਬਣਾ ਕੇ ਦਿਖਾਵਾਂਗੇ ਕਿੱਦਾਂ ਬਣਦਾ ਹੈ। ਗਾਜਰ ਦਾ ਹਲਵਾ ਬਣਾਉਣ ਲਈ ਜੀ ਆਪਾਂ ਇਹ ਇੱਕ ਕਿਲੋ ਗਾਜਰਾਂ ਲਈਆਂ ਨੇ ਤੇ ਇਹਨਾਂ ਨੂੰ ਆਪਾਂ ਛਿੱਲ ਕੇ ਤੇ ਚੰਗੀ ਤਰ੍ਹਾਂ ਧੋ ਲਿਆ ਏ ਜੀ। ਤੇ ਇਹਨਾਂ ਨੂੰ ਤੁਸੀਂ ਕੱਦੂਕਸ ਵੀ ਕਰ ਸਕਦੇ ਹੋ ਤੇ ਆਪਾਂ ਇਹਨਾਂ ਨੂੰ ਛੋਟੇ-ਛੋਟੇ ਟੁਕੜਿਆਂ ਦੇ ਵਿੱਚ ਕੱਟਾਂਗੇ ਕਿਉਂਕਿ ਆਪਾਂ ਇਹਦਾ ਜਲਦੀ ਹਲਵਾ ਬਣਾਵਾਂਗੇ। ਕੁੱਕਰ ਦੇ ਵਿੱਚ ਦੋ ਤੋਂ ਤਿੰਨ ਵਿਸਲਾਂ ਲਵਾਵਾਂਗੇ। ਇਹ ਦੇਖੋ ਜੀ, ਇਹ ਆਪਾਂ ਨੂੰ ਆਪਾਂ ਗਾਜਰਾਂ ਨੂੰ ਐਦਾਂ ਐਦਾਂ ਟੁਕੜਿਆਂ ਦੇ ਵਿੱਚ ਕੱਟ ਲਿਆ ਏ ਤੇ ਹੁਣ ਆਪਾਂ ਇਹਨੂੰ ਕੁੱਕਰ ਦੇ ਵਿੱਚ ਪਾਵਾਂਗੇ। ਸਾਰੀਆਂ ਗਾਜਰਾਂ ਨੂੰ ਆਪਾਂ ਕੁੱਕਰ ਦੇ ਵਿੱਚ ਪਾਵਾਂਗੇ ਤੇ ਤੁਸੀਂ ਇੱਥੇ ਥੋੜਾ ਜਿਹਾ ਜਿੱਦਾਂ ਕਿ ਦੁੱਧ ਪਾ ਕੇ ਵੀ ਇਹਨਾਂ ਨੂੰ ਪਕਾ ਸਕਦੇ ਹੋ ਤੇ ਥੋੜਾ ਜਿਹਾ ਪਾਣੀ ਪਾ ਕੇ ਵੀ ਪਕਾ ਸਕਦੇ ਹੋ। ਆਪਾਂ ਇਹਦੇ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ ਤੇ ਦੋ ਤੋਂ ਤਿੰਨ ਵਿਸਲਾਂ ਲਵਾਵਾਂਗੇ ਆਪਾਂ ਇਹਨੂੰ। ਇਹ ਦੇਖੋ ਜੀ, ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾਣੀ ਪਾਤਾ ਏ। ਤੇ ਇਹ ਦੇਖੋ ਜੀ, ਆਪਾਂ ਗੈਸ ਔਨ ਕਰਕੇ ਕੁੱਕਰ ਆਪਣਾ ਉੱਪਰ ਰੱਖ ਦਿੱਤਾ ਏ ਤੇ ਹੁਣ ਆਪਾਂ ਢੱਕਣ ਲਗਾ ਕੇ ਦੋ ਤੋਂ ਤਿੰਨ ਵਿਸਲਾਂ ਲਵਾਵਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਆਪਾਂ ਖੋਲ ਕੇ ਦੇਖਾਂਗੇ ਜੀ। ਇਹ ਆਪਾਂ ਜੀ ਦੋ ਤੋਂ ਤਿੰਨ ਵਿਸਲਾਂ ਲਵਾ ਲਈਆਂ ਸੀਗੀਆਂ ਤੇ ਇਹ ਆਪਣੀਆਂ ਗਾਜਰਾਂ ਜਿਹੜੀਆਂ ਬਿਲਕੁਲ ਸੌਫਟ ਹੋ ਗਈਆਂ ਨੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ। ਇਹ ਦੇਖੋ ਜੀ ਐਦਾਂ, ਤੇ ਆਪਾਂ ਐਦਾਂ ਵੀ ਦਿਖਾ ਦਿੰਨੇ ਆ। ਇਹ ਦੇਖੋ ਜੀ, ਤੇ ਹੁਣ ਤੁਸੀਂ ਜਿਹੜਾ ਆਲੂ ਮੈਸ਼ਰ ਹੁੰਦਾ ਉਹਦੇ ਨਾਲ ਇਹਨਾਂ ਗਾਜਰਾਂ ਨੂੰ ਮੈਸ਼ ਕਰ ਲਓ ਤੇ ਜੇ ਤੁਹਾਡੇ ਕੋਲ ਮੈਸ਼ਰ ਨਹੀਂ ਹੈਗਾ ਤੇ ਗਲਾਸ ਜਾਂ ਕੋਲੀ ਦੇ ਨਾਲ ਗਾਜਰਾਂ ਸਾਰੀਆਂ ਨੂੰ ਆਪਾਂ ਮੈਸ਼ ਕਰ ਲਾਂਗੇ। ਆਪਾਂ ਗਾਜਰਾਂ ਨੂੰ ਮੈਸ਼ ਕਰਕੇ ਤੇ ਆਪਾਂ ਕੜਾਈ 'ਚ ਪਾ ਲਿਆ ਜੀ ਤੇ ਆਪਾਂ ਗੈਸ ਔਨ ਕਰਕੇ ਤੇ ਇਹਨੂੰ ਆਪਾਂ ਕੜਾਈ ਉੱਪਰ ਰੱਖ ਦਿੱਤੀ ਹੈ ਜੀ। ਤੇ ਹੁਣ ਜੀ ਆਪਾਂ ਇਹਦੇ ਵਿੱਚ ਦੁੱਧ ਦੀ ਜਗ੍ਹਾ ਤੇ, ਖੋਏ ਦੀ ਜਗ੍ਹਾ ਤੇ ਪਾਵਾਂਗੇ ਜੀ ਇਹਦੇ ਵਿੱਚ ਆਪਾਂ ਮਲਾਈ। ਆਪਾਂ ਦੁੱਧ ਤੋਂ ਤਾਜ਼ਾ ਮਲਾਈ ਉਤਾਰਦੇ ਹਾਂ, ਉਹ ਵਾਲੀ ਏ। ਤੇ ਇਹ ਦੇਖੋ ਜੀ, ਇਹ ਆਪਾਂ ਵੱਡਾ ਚਮਚ ਜਿਹੜਾ ਟੇਬਲ ਸਪੂਨ ਹੁੰਦਾ ਏ, ਉਹ ਵਾਲੇ ਆਪਾਂ ਇਹ ਦੋ ਚਮਚ ਭਰ ਕੇ ਜੀ ਮਲਾਈ ਪਾਵਾਂਗੇ। ਇਹ ਦੇਖੋ ਜੀ, ਇਹ ਆਪਾਂ ਇਹਨੂੰ ਕਰਾਂਗੇ ਜੀ ਮਿਕਸ ਤੇ ਗੈਸ ਨੂੰ ਆਪਾਂ ਹੁਣ ਕਰਾਂਗੇ ਜੀ ਮੀਡੀਅਮ ਤੇ ਦੋ ਕੁ ਮਿੰਟ ਆਪਾਂ ਜੀ ਇਹਨੂੰ ਮਲਾਈ ਨਾਲ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੀਨੀ ਐਡ ਕਰਾਂਗੇ। ਤੁਸੀਂ ਮਲਾਈ ਨਹੀਂ ਹੈਗੀ ਤੁਹਾਡੇ ਕੋਲ ਤੇ ਤੁਸੀਂ ਇਹਦੀ ਜਗ੍ਹਾ ਤੇ ਅੱਧਾ ਪੌਣਾ ਗਲਾਸ ਦੁੱਧ ਦਾ ਪਾ ਸਕਦੇ ਹੋ। ਤੇ ਇਹ ਦੇਖੋ ਜੀ, ਆਪਾਂ ਮਲਾਈ ਨਵੇ ਦੇ ਵਿੱਚ ਇਹਨੂੰ ਅੱਧਾ ਪਕਾਵਾਂਗੇ ਦੋ ਕੁ ਮਿੰਟ। ਦੋ ਮਿੰਟ ਹੋ ਗਏ ਨੇ, ਆਪਾਂ ਮਲਾਈ ਦੇ ਨਾਲ ਪਕਾ ਲਿਆ ਇਹ ਗਾਜਰਾਂ ਨੂੰ। ਤੇ ਹੁਣ ਜੀ ਆਪਾਂ ਇਹ ਲਈਏ ਜੀ ਅੱਧੀ ਕੋਲੀ ਚੀਨੀ ਦੀ, ਅੱਧੀ ਤੋਂ ਵੀ ਥੋੜੀ ਜਿਹੀ ਘੱਟ ਏ, ਤੇ ਇਹ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਹੁਣ ਆਪਾਂ ਗੈਸ ਨੂੰ ਤੇਜ਼ ਕਰਾਂਗੇ ਤਾਂ ਕਿ ਜਿਹੜੀ ਆਪਣੀ ਚੀਨੀ ਇਹਦੇ ਵਿੱਚ ਮੈਲਟ ਹੋਏਗੀ ਤੇ ਪਾਣੀ ਛੱਡੇਗੀ।
ਤੇ ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਚੀਨੀ ਦੇ ਨਾਲ ਪਕਾਵਾਂਗੇ। ਤੇ ਬਾਕੀ ਤੁਸੀਂ ਮਿੱਠਾ ਆਪਣੇ ਹਿਸਾਬ ਨਾਲ, ਕਿਉਂਕਿ ਗਾਜਰਾਂ ਦੇ ਅਕੋਰਡਿੰਗ ਪਾ ਸਕਦੇ ਹੋ, ਕਿਉਂਕਿ ਕਈ ਵਾਰ ਗਾਜਰਾਂ ਜ਼ਿਆਦਾ ਮਿੱਠੀਆਂ ਹੁੰਦੀਆਂ ਨੇ, ਕਈ ਵਾਰ ਥੋੜ੍ਹੀਆਂ ਘੱਟ ਮਿੱਠੀਆਂ ਹੁੰਦੀਆਂ ਨੇ। ਤੇ ਇਹ ਜੀ ਆਪਾਂ ਇੰਨੀ ਚੀਨੀ ਪਾਈ, ਬਾਕੀ ਤੁਸੀਂ ਮਿੱਠਾ ਜੇ ਤੁਹਾਨੂੰ ਜ਼ਿਆਦਾ ਪਸੰਦ ਹੈ ਤੁਸੀਂ ਥੋੜ੍ਹਾ ਜ਼ਿਆਦਾ ਵੀ ਪਾ ਸਕਦੇ ਹੋ। ਤੇ ਹੁਣ ਜੀ ਇਹ ਦੇਖੋ ਜੀ, ਆਪਾਂ ਚੀਨੀ ਦੇ ਨਾਲ ਇਹਨੂੰ ਪਕਾਵਾਂਗੇ ਜਦੋਂ ਤੱਕ ਇਹਦਾ ਪਾਣੀ ਨਹੀਂ ਸੁੱਕ ਜਾਂਦਾ ਚੀਨੀ ਦਾ। ਤੇ ਐਦਾਂ ਹੀ ਆਪਾਂ ਹਿਲਾਉਂਦੇ ਹੋਏ ਇਹਨੂੰ ਪਕਾ ਲਾਂਗੇ। ਤੇ ਇਹ ਜੀ ਆਪਾਂ ਥੋੜ੍ਹੇ ਜਿਹੇ ਲਏ ਨੇ ਡਰਾਈ ਫਰੂਟ, ਥੋੜ੍ਹੇ ਜਿਹੇ ਆਪਾਂ ਅਖਰੋਟ ਦੇ ਟੁਕੜੇ ਨੇ, ਥੋੜ੍ਹੇ ਜਿਹੇ ਕਾਜੂ ਤੇ ਥੋੜ੍ਹੇ ਜਿਹੇ ਬਦਾਮ, ਤੇ ਇਹਨਾਂ ਨੂੰ ਆਪਾਂ ਇੱਦਾਂ ਕੱਟ ਲਿਆ ਏ। ਤੇ ਆਪਾਂ ਥੋੜ੍ਹੇ ਜਿਹੇ ਡਰਾਈ ਫਰੂਟ ਹੋਣੀਆਂ ਦੇ ਨਾਲ ਪਾ ਦਾਂਗੇ ਤੇ ਥੋੜ੍ਹੇ ਜਿਹੇ ਆਪਾਂ ਗਾਰਨਿਸ਼ ਲਈ ਰੱਖਾਂਗੇ। ਤੇ ਇਹ ਦੇਖੋ ਜੀ, ਆਪਾਂ ਥੋੜ੍ਹੇ ਜਿਹੇ ਪਾਤੇ ਨੇ ਤੇ ਥੋੜ੍ਹੇ ਜਿਹੇ ਆਪਾਂ ਗਾਰਨਿਸ਼ ਕਰਾਂਗੇ ਉਦੋਂ ਪਾਵਾਂਗੇ। ਤੇ ਇੱਦਾਂ ਆਪਾਂ ਹਿਲਾਈ ਜਾਵਾਂਗੇ, ਮਿਕਸ ਕਰਾਂਗੇ ਇਹਨੂੰ। ਇਹ ਆਪਾਂ ਨੂੰ ਚਾਰ ਕੁ ਮਿੰਟ ਹੋ ਗਏ ਨੇ ਇੱਦਾਂ ਪਕਾਉਂਦੇ ਹੋਏ ਤੇ ਜਿਹੜਾ ਚੀਨੀ ਦਾ ਪਾਣੀ ਹੈ ਆਪਣਾ ਬਿਲਕੁਲ ਸੁੱਕ ਗਿਆ ਏ। ਇਹ ਦੇਖੋ ਜੀ। ਤੇ ਹੁਣ ਜੀ ਆਪਾਂ ਇੱਥੇ ਇੱਕ ਚਮਚ ਪਾਵਾਂਗੇ ਜੀ ਦੇਸੀ ਘਿਓ, ਉਹਦੇ ਨਾਲ ਸ਼ਾਈਨ ਬਹੁਤ ਵਧੀਆ ਆਏਗੀ। ਤੇ ਜੇ ਤੁਸੀਂ ਪਾਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਸਕਿਪ ਕਰਨਾ ਹੈ ਤੇ ਕਰ ਸਕਦੇ ਹੋ, ਕਿਉਂਕਿ ਆਪਾਂ ਪਹਿਲੇ ਵੀ ਨਹੀਂ ਪਾਇਆ ਹੈਗਾ ਇਹਦੇ ਵਿੱਚ ਘਿਓ। ਤੇ ਇਹ ਦੇਖੋ ਜੀ, ਇੱਕ ਚਮਚ ਆਪਾਂ ਪਾਵਾਂਗੇ ਜੀ ਦੇਸੀ ਘਿਓ ਦਾ। ਤੇ ਹੁਣ ਜੀ ਆਪਾਂ ਬਸ ਇੱਕ ਮਿੰਟ ਹੋਰ ਪਕਾਵਾਂਗੇ ਇਹਨੂੰ। ਇਹ ਦੇਖੋ ਜੀ, ਇਹ ਆਪਾਂ ਨੂੰ ਇੱਕ ਮਿੰਟ ਹੋਰ ਹੋ ਗਿਆ, ਆਪਾਂ ਪੰਜ ਕੁ ਮਿੰਟ ਇਹਨੂੰ ਪਕਾ ਲਿਆ ਤੇ ਚੀਨੀ ਦਾ ਪਾਣੀ ਜਿਹੜਾ ਸਾਰਾ ਸੁੱਕ ਗਿਆ ਏ। ਤੇ ਇਹ ਦੇਖੋ ਜੀ, ਇਹ ਆਪਣਾ ਬਹੁਤ ਹੀ ਜਲਦੀ ਬਣਨ ਵਾਲਾ ਗਜਰੇਲਾ, ਗਾਜਰ ਦਾ ਹਲਵਾ ਬਣ ਕੇ ਤਿਆਰ ਏ ਜੀ। ਤੇ ਹੁਣ ਜੀ ਆਪਾਂ ਗੈਸ ਨੂੰ ਆਫ ਕਰਾਂਗੇ। ਜੀ ਸਾਡਾ ਟੇਸਟੀ ਜਿਹਾ ਗਾਜਰ ਦਾ ਹਲਵਾ, ਜਿਹਨੂੰ ਆਪਾਂ ਪੰਜਾਬੀ 'ਚ ਗਜਰੇਲਾ ਵੀ ਕਹਿੰਦੇ ਆ, ਬਣ ਕੇ ਤਿਆਰ ਏ ਜੀ। ਤੇ ਕੁੱਕਰ ਵਿੱਚ ਆਪਾਂ ਬਣਾਇਆ ਏ, ਬਹੁਤ ਜਲਦੀ ਬਣ ਜਾਂਦਾ ਏ ਤੇ ਬਹੁਤ ਟੇਸਟੀ ਬਣਦਾ ਏ। ਤੇ ਇਹ ਆਪਾਂ ਉੱਪਰ ਜੀ ਥੋੜ੍ਹੇ ਜਿਹੇ ਡਰਾਈ ਫਰੂਟ ਜਿਹੜੇ ਰੱਖੇ ਸੀ, ਕਾਜੂ ਬਦਾਮ, ਤੇ ਉਹਨਾਂ ਦੇ ਨਾਲ ਆਪਾਂ ਗਾਰਨਿਸ਼ ਕਰਤੀ ਹੈ। ਤੁਸੀਂ ਇੱਥੇ ਡਰਾਈ ਫਰੂਟ ਹੋਰ ਵੀ ਪਾ ਸਕਦੇ ਹੋ, ਜਿੱਦਾਂ ਕਿਸ਼ਮਿਸ਼, ਪਿਸਤਾ, ਉਹ ਵੀ ਤੁਸੀਂ ਪਾ ਸਕਦੇ ਹੋ। ਤੇ ਇਹ ਬਹੁਤ ਟੇਸਟੀ ਬਣਦਾ ਹੈ। ਬਿਨਾਂ ਕਲਰ ਤੋਂ ਬਣਾਇਆ ਹੈ ਆਪਾਂ ਆਪਾਂ ਇਹਦੇ ਵਿੱਚ ਕੋਈ ਕਲਰ ਨਹੀਂ ਪਾਇਆ ਹੈਗਾ। ਬਹੁਤ ਟੇਸਟੀ ਬਣਦਾ, ਬਣਾ ਕੇ ਜ਼ਰੂਰ ਦੇਖਿਓ। ਜੇ ਮੇਰੀ ਵੀਡੀਓ ਚੰਗੀ ਲੱਗੀ ਹੋਏ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਫੇਰ ਮਿਲਾਂਗੇ ਅਗਲੀ ਵੀਡੀਓ 'ਚ।